ਵਰਦੇ ਮੀਂਹ ਦੇ ਵਿੱਚ ਬਟਾਲਾ ਐਸਐਸਪੀ ਨੇ ਚਲਾਇਆ ਕਾਸੋ ਉਪਰੇਸ਼ਨ। ਬਟਾਲਾ ਪੁਲਿਸ ਦੇ ਵੱਲੋਂ ਪਿੰਡਾਂ 'ਚ ਨਸ਼ੇ ਵਿਰੋਧੀ ਲੜਾਈ ਤਹਿਤ ਚਲਾਇਆ ਗਿਆ ਕਾਸੋ ਉਪਰੇਸ਼ਨ। ਬਟਾਲਾ ਦੇ ਪਿੰਡ ਸੇਖੂਪੁਰਾ 'ਚ ਕਾਸੋ ਉਪਰੇਸ਼ਨ ਤਹਿਤ ਅਚਨਚੇਤ ਰੇਡ ਕੀਤੀ ਗਈ। ਉੱਥੇ ਹੀ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਨਸ਼ਿਆਂ ਖਿਲਾਫ ਕੀਤੇ ਜਾ ਰਹੇ ਵੱਡੇ ਐਕਸ਼ਨ ਤਹਿਤ ਇਹ ਕਾਸੋ ਉਪਰੇਸ਼ਨ ਚਲਾਇਆ ਗਿਆ ਹੈ। ਉਹਨਾਂ ਦਾ ਮਕਸਦ ਹੈ ਕਿ ਨਸ਼ੇ ਦਾ ਕਾਲਾ ਧੰਦਾ ਕਰਨ ਵਾਲਿਆਂ ਨੂੰ ਕਾਬੂ ਕਰਕੇ ਉਹਨਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਦੇ ਵੱਲੋਂ ਵੀ ਪਿਛਲੇ ਦਿਨਾਂ 'ਚ ਕਈ ਨਸ਼ੇ ਦੇ ਤਸਕਰਾਂ ਨੂੰ ਗ੍ਰਿਫਤਾਰ ਕਰ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਗਈ ਹੈ ਅਤੇ ਅੱਜ ਵੀ ਉਹਨਾਂ ਵੱਲੋਂ ਸ਼ੱਕੀ ਥਾਵਾਂ ਤੇ ਅਤੇ ਇਲਾਕਿਆਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੱਲੋਂ ਸ਼ੱਕੀ ਇਲਾਕੇ ਘਰਾਂ ਜਾ ਕੇ ਤਲਾਸ਼ੀ ਕੀਤੀ ਗਈ।
ਤਾਂ ਅਸੀਂ ਬੇਸਿਕਲੀ ਸ਼ੇਖੂਪੁਰਾ ਆਏ ਹੋਏ ਨੇ, ਤਾਂ ਇੱਥੇ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਗਾਂਧੀ ਕੈਂਪ ਬਟਾਲੇ 'ਚ ਹੈਗਾ, ਇੱਕ ਡਰੱਗ ਹੌਟਸਪੌਟ ਉਹ ਵੀ ਮੰਨਿਆ ਜਾਂਦਾ ਹੈ, ਉੱਥੇ ਵੀ ਅਸੀਂ ਕਰ ਰਹੇ ਨੇ। ਤਾਂ ਕਾਫੀ ਸੁਧਾਰ ਹੈਗਾ। ਇਹ ਸਾਡਾ ਵੀ ਇੱਕ ਇਹ ਕੋਸ਼ਿਸ਼ ਹੈ ਕਿ ਸੀਨੀਅਰ ਅਫਸਰਸ ਆਪ ਆ ਕੇ ਇੱਥੇ ਜਿਹੜੇ ਐਕਚੁਅਲੀ ਗਰਾਊਂਡ ਤੇ ਜਿਹੜੇ ਲੋਕੀ ਹੈ, ਉਹਨਾਂ ਦੇ ਨਾਲ ਅਸੀਂ ਇੰਟਰੈਕਸ਼ਨ ਕਰਦੇ ਹੈ ਕਿ ਅਸਲ ਦੇ ਵਿੱਚ ਕਿੰਨਾ ਫਰਕ ਪੈ ਗਿਆ। ਉਹ ਸਾਨੂੰ ਜੈਨੂਅਨ ਓਨੈਸਟ ਫੀਡਬੈਕ ਲੋਕਾਂ ਵੱਲੋਂ ਆਉਂਦਾ ਹੈ, ਤਾਂ ਉਹ ਇੱਕ ਸਾਡਾ ਇਨੀਸ਼ੀਏਟਿਵ ਹੈ, ਸਾਡੀ ਇੱਕ ਪਹਿਲ ਹੈ। ਬਾਕੀ ਜਿਹੜੇ ਲੋਕੀ ਕੰਮ ਕਰਦੇ ਹੈ, ਉਹਨਾਂ ਲਈ ਇੱਕ ਡੈਟਰੈਂਸ ਹੁੰਦਾ ਹੈ ਕਿ ਪੁਲਿਸ ਦੀ ਨਿਗਾਹ ਹੈ, ਤਾਂ ਨਾਲ ਦੇ ਨਾਲ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਵੀ ਹੈ ਸਾਡਾ ਇੱਕ। ਤਾਂ ਇੱਥੇ ਅਸੀਂ ਹੁਣ ਥੋੜਾ ਜ਼ਿਆਦਾ ਫੋਕਸ ਕਰ ਰਹੇ ਨੇ। ਇੱਥੇ ਵੀ ਕਾਫੀ ਸੁਧਾਰ ਹੋਇਆ ਹੈ, it is much better now. ਜਿਹੜਾ ਪਬਲਿਕ ਦੇ ਨਾਲ ਸਾਡੀ ਗੱਲ ਵੀ ਹੁੰਦੀ ਹੈ, ਤਾਂ ਉਹ ਉਸ ਤਰ੍ਹਾਂ ਦਾ ਫੀਡਬੈਕ ਆ ਰਿਹਾ ਸੀਗਾ। ਤਾਂ ਥੋੜਾ ਬਹੁਤ ਜਿਹੜਾ ਵੀ ਹੁੰਦਾ ਹੈ, ਤਾਂ ਉਹਨੂੰ ਟੋਟਲੀ ਐਲੀਮੀਨੇਟ ਕਰਨ ਲਈ ਅਸੀਂ ਫਿਰ ਇੱਥੇ ਕਾਸੋ ਆਪਰੇਸ਼ਨ, ਉਹਦਾ ਜਿਹੜੇ ਪ੍ਰੋਵੀਜ਼ਨਸ ਹੈ ਐਨਡੀਪੀਐਸ ਐਕਟ ਦੇ ਤਹਿਤ ਹੈ, 68F ਦੇ ਵਿੱਚ ਅਸੀਂ ਜਿਹੜੇ ਨਸ਼ਾ ਤਸਕਰ ਹੈ ਕਮਰਸ਼ੀਅਲ ਕੁਆਂਟੀਟੀ ਵਾਲੇ, ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਦੇ ਹੈ। ਤਾਂ ਇਹਦੇ ਵਿੱਚ ਕਰੀਬਨ 110 ਜਿਹੜੇ ਤਸਕਰ ਹੈ, ਉਹਨਾਂ ਦੀ ਅਸੀਂ ਪ੍ਰਾਪਰਟੀ ਫਰੀਜ਼ ਕਰ ਚੁੱਕੇ ਨੇ, ਜਿਹਦੀ ਮਾਲੀਅਤ ਕਰੀਬਨ 35 ਕਰੋੜ ਦੀ ਹੈਗੀ। ਤਾਂ ਹਜੇ ਵੀ ਕਾਫੀ ਸਾਰੇ ਸਾਡੇ ਪ੍ਰਪੋਜ਼ਲਸ ਹੈ, ਇਨ ਪਾਈਪਲਾਈਨ ਹੈ, ਕਿਉਂਕਿ ਇਹਨਾਂ ਦਾ ਜਿਹੜਾ ਅਪਰੂਵਲ ਹੈ, it comes from competent authority, Delhi ਤੋਂ ਆਂਦਾ ਹੈ। ਡਾਕੂਮੈਂਟੇਸ਼ਨ ਦੀ ਲੋੜ ਹੁੰਦੀ ਹੈ ਪ੍ਰੋਪਰ, ਮਤਲਬ ਹਰ ਇੱਕ ਚੀਜ਼ ਦਾ ਉਹ ਡਾਕੂਮੈਂਟੇਸ਼ਨ ਐਂਡ ਸਬਸਟੈਂਸ਼ੀਏਟ ਹਰ ਇੱਕ ਚੀਜ਼ ਕਰਨੀ ਪੈਂਦੀ ਹੈ ਕਿ multi tier level documentation check ਉਹਦੀ ਹੋ ਜਾਂਦੀ ਹੈ। ਬਟ ਸਾਡੀ ਟੀਮ ਇਹਦੇ ਵਿੱਚ ਲੱਗੀ ਹੈ, ਲੀਗਲ ਐਕਸਪਰਟ ਸਾਡੇ ਇਸ ਕੰਮ ਤੇ ਲੱਗੇ ਹੋਏ ਨੇ। ਤਾਂ ਜਿਹੜਾ ਵੀ ਪ੍ਰਪੋਜ਼ਲ ਅਸੀਂ ਭੇਜਦੇ ਹੈ, almost we have 100% success rate in that.
Sir, ਕਈ ਵਾਰੀ
ਫੀਡਬੈਕ ਸਾਨੂੰ ਕਾਫੀ ਚੰਗਾ ਆ ਰਿਹਾ ਲੋਕਾਂ ਵੱਲੋਂ। ਅਸੀਂ ਵੀ ਇੰਟਰੈਕਟ ਕਰਦੇ ਹਾਂ ਲੋਕਾਂ ਨਾਲੋਂ। ਜਦੋਂ ਤੋਂ ਪੰਜਾਬ ਸਰਕਾਰ ਦੀ ਮੁਹਿੰਮ ਸਟਾਰਟ ਹੋਈ ਹੈ, ਉਸ ਤੋਂ ਬਾਅਦ there is quite positive feedback and importantly ਲੋਕੀ ਹੁਣ ਜਿੱਥੇ ਹੁੰਦਾ ਵੀ ਹੈ, they come forward.
ਤਾਂ ਉਹ ਰਿਪੋਰਟ ਕਰਦੇ ਹੈ। ਤਾਂ ਉਸੇ ਤਹਿਤ ਹੀ ਜਿਵੇਂ ਸੇਫ ਪੰਜਾਬ ਪਲੇਟਫਾਰਮ ਵੀ ਹੈਗਾ, ਉਹ 'ਚ ਕਰੀਬਨ 170 ਅਸੀਂ ਮੁਕੱਦਮੇ ਦਰਜ ਕਰ ਲਏ ਹੈਗੇ ਨੇ। ਇਸ ਤੋਂ ਇਲਾਵਾ ਵੀ now people are very open to it. ਉਹ ਮੈਨੂੰ ਵੀ ਟਿਪਸ ਆਉਂਦੀਆਂ ਹੈ ਜਾਂ ਬਾਕੀ ਸੀਨੀਅਰ ਅਫਸਰਸ ਨੂੰ ਵੀ ਆਉਂਦੀਆਂ ਹੈ, ਐਂਡ we make sure ਕਿ ਜਿੱਥੇ ਆ ਜਾਂਦੀ ਹੈ ਤਾਂ ਲੋਕਾਂ ਨੂੰ ਉਹ ਨਹੀਂ ਹੋਣਾ ਚਾਹੀਦਾ ਕਿ ਫਿਰ ਉਸ ਟਿਪ ਤੇ ਕੋਈ ਅਸਰ ਨਹੀਂ ਹੋਇਆ। We make sure to take action on that.